ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਹੀ ਹਰ ਚੀਜ਼ ਦੇ ਉੱਤੇ ਸਾਡੇ মিডিਆ ਵਾਲੇ ਵੀਰਾਂ ਨਾਲ ਪੈਣਾ ਨਾਲ ਜਿਹੜਾ ਪੰਜਾਬ ਦੇ ਲੋਕਾਂ ਨੂੰ ਮੈਸੇਜ ਦੇ ਸਕੀਏ ਹਰ ਸਲਾਹ ਕਰ ਸਕੀਏ ਉਸ ਦੇ ਉੱਤੇ ਅੱਜ ਬਿਲਡਿੰਗ ਬਾਇਓਲੋਜੀ ਦੇ ਬਾਰੇ ਜਿਹੜੀ ਆਪਾਂ ਅੱਜ ਕੀਤੀ ਰੱਖੀ ਗਈ ਹੈ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਗਵਾਈ ਵਾਲੀ ਸਰਕਾਰ ਵੱਲੋਂ ਹਮੇਸ਼ਾ ਹੀ ਸੁਭਾਵਾਸੀਆਂ ਨੂੰ ਆਸਾਨ ਤੇ ਪਾਰਦਰਸ਼ੀ ਇੰਦੀਆਂ ਸੁਵਿਧਾਵਾਂ ਦਿਲਾ ਸਾਡਾ ਸਾਡੀ ਸਰਕਾਰ ਦਾ ਜਿਹੜਾ ਮੋਕਾ ਜਾਂਦਾ ਪੰਜਾਬ ਵਿੱਚ ਬਿਲਡਿੰਗ ਬਾਇਲਾਜ ਦੀਆਂ ਦੀਆਂ ਗੁੰਝਲਦਾਰ ਤੇ ਔਖਾ ਮਸਲਾ ਸੀ ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀ ਸੀ ਲੋਕਾਂ ਨੂੰ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਜਿਹੜਾ ਉਹਨਾਂ ਨੂੰ ਆਸਾਨ ਹੋ ਜਾਵੇ ਉਹਦੇ ਸਲਾਹ ਮਸਲੇ ਲਈ ਇਹ ਅਸੀਂ ਲੋਕਾਂ ਨੂੰ ਜਿਹੜੇ ਪੁਆਇੰਟ ਬਣਾ ਕੇ ਪੇਸ਼ਾਂਗੇ ਜਿਹਦੇ ਵਿੱਚ ਸਰਕਾਰ ਸਾਰਾ ਵਿੱਚ ਭਵਿੱਖ ਮੁਖੀ ਦੇ ਇਕਰਾਰ ਇੱਕ ਸਾਰ ਬਿਲਡਿੰਗ ਬਣਾਉਣ ਲਈ ਜਿਹੜੀਆਂ ਯੂਨੀਫਾਈਡ ਬਿਲਡਿੰਗਾਂ ਉਹਨਾਂ ਨੂੰ ਬਾਇਲਾਜ ਬਣਾਉਣ ਵਾਸਤੇ ਲੋਕਾਂ ਦੇ ਸਲਾਹ ਲੈਣ ਦਾ ਜਿਹੜਾ ਫੈਸਲਾ ਕੀਤਾ ਹੈ ਬਾਇਲਡ ਦੇ ਡਰਾਫਟਰ ਸਲਾਮ ਅਸਰ ਲਈ ਲੋਕਾਂ ਦੇ ਸੁਝਾਅ ਲਏ ਜਾਣਗੇ ਜਿਹਦੇ ਲਈ 30 ਦਿਨਾਂ ਦੇ ਅੰਦਰ ਅੰਦਰ ਸਾਡੇ ਪੂਰੇ ਪੰਜਾਬ ਭਰ ਦੇ ਲੋਕਾਂ ਤੋਂ ਅਸੀਂ ਇਹ ਸੁਝਾਅ ਮੰਗ ਰਹੇ ਹਾਂ ਜਿਹਦੇ ਵਿੱਚ ਡਿਵੈਲਪਰ ਆਰਕੀਟੈਕਟ ਇੰਜੀਨੀਅਰ ਤੇ ਵੱਖ-ਵੱਖ ਸਟੇਕ ਹোলਡਰਾਂ ਨੂੰ ਬਾਇਲਡ ਬਣਾਉਣ ਦੀ ਪ੍ਰਕਿਰਿਆ ਵਿੱਚ ਸ਼ਾਮਲ ਕਰਕੇ ਯਕੀਨੀ ਬਣਾਇਆ ਜਾ ਸਕੇਗਾ ਕਿ ਬਾਇਲਡ ਜੁਣਾਂ ਦੀਆਂ ਜ਼ਰੂਰਤਾਂ ਤੇ ਉਮੀਦਾਂ ਨੂੰ ਪੂਰਾ ਕਰਦੇ ਹੋਏ ਕਿਵੇਂ ਉਸਲਾ ਆਪਣੀ ਸਾਰੀ ਦੇਣ ਕੇ ਸਾਨੂੰ ਇਹਨਾਂ ਬਿਲਡਿੰਗਾਂ ਬਾਇਲਾਈਨ ਨੂੰ ਲਾਗੂ ਕਰਕੇ ਪੰਜਾਬ ਸਰਲ ਬਿਲਡਿੰਗ ਬਾਇਲਾਈਨ ਅਤੇ ਈ ਆਫ ਡੂਇੰਗ ਬਿਜ਼ਨਸ ਟਕਾਉ ਸਹਾਈ ਕਰਨ ਅਤੇ ਪਾਰਦਰਸ਼ ਨੂੰ ਉਤਸ਼ਾਹਿਤ ਕਰਨ ਵਾਲਾ ਦੇਖਦਾ ਪਹਿਲਾ ਸੁਪਾ ਜਿਹੜਾ ਉਹ ਪੰਜਾਬ ਬਣ ਜਾਵੇਗਾ ਯੂਨੀਫਾਈਡ ਬਿਲਡਿੰਗ ਬਾਇਲੈ ਬਣਾਉਣ ਲਈ ਸਾਡਾ ਮਕਸਦ ਹੈ ਕਿ ਪ੍ਰਕਿਰਮਾ ਨੂੰ ਸੁਚਾਰੂ ਬਣਾਇਆ ਜਾਵੇ ਜਿਹੜੀਆਂ ਸਾਰੀਆਂ ਵਿਕਾਸ ਅਥਾਰਟੀਆਂ ਤੇ ਕਾਰਪੋਰੇਸ਼ਨਾਂ ਵਿਚ ਬਿਲਡਿੰਗਾਂ ਬਾਰੇ ਬਾਇਲਾ ਨੂੰ ਇੱਕ ਸਾਰ ਕਰਨ ਦਾ ਜਿਹੜਾ ਆਸਾਨ ਹੋ ਜਾਵੇ ਸਰਲ ਨਿਯਮ ਜਿਹਦੇ ਵਿੱਚ ਬਾਇਲਾ ਲੋਕਾਂ ਦੇ ਅਨੁਕੂਲ ਸਮਝਣ ਵਿੱਚ ਆਸਾਨ ਤੇ ਪਾਲਣ ਕੀਤੇ ਜਾਣ ਵਾਲੇ ਜਿਹੜਾ ਬਣਾਉਣ ਦਾ ਜਿਹੜੀ ਸਲਾਹ ਲਈ ਜਾਵੇਗੀ ਜਿੱਚ ਸਭ ਤੋਂ ਲਾਲ ਪੀਤਾ ਸਾਈ ਨੂੰ ਘਟਾਉਣਾ ਕਾਰਵਾਰ ਕਰਨ ਦੀ ਸੋਖ ਨੂੰ ਸਹਿਤ ਕਰਦੇ ਹੋਏ ਬਲੋੜੀਆਂ ਨੌਕਰ ਸਹੀ ਰਕਪਟਨ ਖਤਮ ਕੀਤਾ ਗਿਆ ਹੈ ਟਿਕਾਊ ਸਾਰੀਕਰਨ ਨੂੰ ਉਤਸ਼ਾਹਿਤ ਕੀਤਾ ਗਿਆ ਵਾਤਾਵਰਣ ਦੇ ਅਨੁਕੂਲ ਤ੍ਰਿਕਖਦੀਆਂ ਨਿਯੋੜਾਂ ਅਨੁਸਾਰ ਵਿਕਾਸ ਦੇ ਤਰੀਕਿਆਂ ਨੂੰ ਉਤਸ਼ਾਹਿਤ ਕੀਤਾ ਗਿਆ ਸਰਲ ਨਿਯਮ ਮੀਆਂ ਵਿੱਚ ਛੋਟ ਜਿਵੇਂ ਕਿ ਫਲੋਰ ਏਰੀਆ ਰੇਸੋ ਐਫ ਏ ਰੇ ਤੇ ਗਰਾਉਂਡ ਕਵਰੇਜ ਲਈ ਵਧਾਈ ਗਈ ਹੈ ਗ੍ਰੀਨ ਬਿਲਡਿੰਗਾਂ ਨੂੰ ਉਤਸ਼ਾਹਿਤ ਕਰਨਾ ਗ੍ਰੀਨ ਬਿਲਡਿੰਗਾਂ ਬਣਾਉਣ ਵਾਲੇ ਡਿਵੈਲਪਰਾਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ ਈਜ਼ ਆਫ ਡੂਇੰਗ ਬਿਜ਼ਨਸ ਸਚਾਰੂ ਪਰ ਕਹਿਵਾ ਨਿਵੇਸ਼ ਨੂੰ ਆਕਰਸ਼ਿਤ ਕਰਨ ਲਈ ਹੈ ਤੇ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਜੜੀਆਂ ਕਰਨਗੀਆਂ ਪਾਰਦਰਸ਼ੀ ਕਵਾਦਾ ਆਨਲਾਈਨ ਪੋਰਟਲ ਰਾਹੀਂ ਜਨਤਾ ਨਾਲ ਸਲਾਮ ਅਸਰਾ ਕੀਤਾ ਜਾਵੇਗਾ ਜੋ ਕਿ ਸ਼ਿਕਾਇਤ ਪ੍ਰਕਰਾਂ ਦੇ ਪਰਦਸਾ ਤੇ ਜਵਾਬਦੇਹੀ ਨੂੰ ਜਿਹੜਾ ਜਕਿੰਨੀ ਬਣਾਇਆ ਜਾਵੇਗਾ ਟਿਕਾਊ ਸਹਿਰੀਕਰ ਵਿਕਾਸ ਵਿੱਚ ਯੂਨੀਫਾਈਡ ਬਿਲਡਿੰਗ ਬਾਇਓਲੋਜੀ ਵਾਤਾਵਰਣ ਅਨੁਕੂਲ ਅਭੀ ਆਸਾਨ ਨੂੰ ਉਤਸ਼ਾਹਿਤ ਕਰਨਗੇ ਜੋ ਕਿ ਵਾਤਾਵਰਣ ਦੇ ਸਹਿਰੀਕਰ ਦੇ ਪ੍ਰਭਾਵ ਨੂੰ ਜਿਹੜਾ ਘਟਾਏਗਾ ਸੋ ਇਹ ਸਾਰੀਆਂ ਬਿਲਡਿੰਗ ਬਾਇਓਲੋਜੀ ਦੇ ਲਈ 30 ਦਿਨ ਦੇ ਅੰਦਰ ਅੰਦਰ ਜਿਹੜੀਆਂ ਜਿੰਨੀਆਂ ਵੀ ਵੈਲਡਿੰਗਾਂ ਪੰਜਾਬ ਦੇ ਅੰਦਰ ਵੰਡੀਆਂ ਇੱਕ ਸਾਧਨ ਉਹਦੇ ਲਈ 30 ਦਿਨਾਂ ਦੇ ਅੰਦਰ ਅੰਦਰ ਲੋਕਾਂ ਤੋਂ ਜਿਹੜੇ ਸੁਝਾਅ ਲੈਣ ਵਾਸਤੇ ਇਹ ਅੱਜ ਮੈਸੇਜ ਪੂਰੇ ਪੰਜਾਬ ਤੱਕ ਪੰਜਾਬ ਦੇ ਲੋਕਾਂ ਨੂੰ ਦੇਣ ਵਾਸਤੇ ਆਪ ਸਭ ਨੂੰ ਬੇਨਤੀ ਲਗਾਏਗੀ ਤੁਸੀਂ ਸਾਰੇ ਆਏ ਸਮਾਜ ਆਪ ਸਭ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਜਿਹੜੇ ਇੱਥੇ ਪਹੁੰਚ ਕੇ ਇਹ ਲੋਕਾਂ ਦਾ ਤੱਕ ਜਿਹੜੀ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਕੋਈ ਵੀ ਪਾਲਿਸੀ ਆਂਦੀ ਐ ਕੋਈ ਵੀ ਹਰ ਕਮ ਜਿਹੜਾ ਤੁਹਾਡੀ ਸਲਾਹ ਨਾਲ ਲੋਕਾਂ ਤੱਕ ਪਹੁੰਚੇ ਲੋਕਾਂ ਦੀ ਸਲਾਹ ਲੈ ਕੇ ਜਿਹੜਾ ਇਹ ਬਿਲਡਿੰਗ ਬਾਇਲਡ ਦਾ ਵੀ ਜਿਹਦੀਆਂ ਸੌਖੀਆਂ ਤੇ ਆਸਾਨ ਪਹੁੰਚ ਦੀ ਸੁਵਿਧਾ ਦੇਣ ਲਈ ਜਿਹੜੀ ਵਚਨਬੱਧਾ ਉਹਦੇ ਵਾਸਤੇ ਅੱਜ ਤੁਹਾਨੂੰ ਬੁਲਾ ਗਿਆ ਸੀ ਮੈਂ ਆਪਣੇ ਵੱਲੋਂ ਸਾਡੇ ਨਾਲ ਮੇਰੇ ਪ੍ਰਿੰਸੀਪਲ ਸਿਟੀ ਵਿਕਾਸ ਕਰਗੇ ਜੀ ਬੈਠੇ ਆ ਸੋ ਇਹਨਾਂ ਵੱਲੋਂ ਵੀ ਆਪ ਸਭ ਦਾ ਧੰਨਵਾਦ ਕਰਦਾ ਜੇ ਕੋਈ ਇਹਦੇ ਵਿੱਚ ਤੁਹਾਡਾ ਸੁਝਾਓ ਹੈ ਜਾਂ ਸਵਾਲ ਹੈ ਤੁਸੀਂ ਵਿਕਾਸ ਕਰਗੇ ਜੀ ਮੈਂ ਕਰ ਸਕਦਾ ਨਾ ਬਾਇਲੈਂਸ ਸੀਗਾ ਉਹਦੇ ਕੀ ਚੇਂਜਸ ਲੈ ਕੇ ਆ ਰਹੇ ਸੀ